Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਿਆਰਿਓ, ਜੇਕਰ ਸਾਡਾ ਕਾਰੋਬਾਰ ਨਹੀਂ ਚੱਲ ਰਿਹਾ, ਦੁਕਾਨ ਜਾਂ ਸਾਡੇ ਕਾਰਜ ਨਹੀਂ ਬਣ ਰਹੇ, ਤਾਂ ਅਸੀਂ ਕੀ ਕਰੀਏ? ਗੁਰਮੁਖ ਪਿਆਰਿਓ, ਬਹੁਤ ਵੱਡਾ ਇਹ ਸਵਾਲ ਬਣ ਜਾਂਦਾ ਹੈ ਵੀ ਆਖਰ ਕੀ ਕਰੀਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਦੇ ਦੁਆਰਾ ਇਹ ਸਭ ਕੁਝ ਠੀਕ ਹੋਣਾ ਹੈ। ਅਸਲ 'ਚ ਸਾਨੂੰ ਕੀ ਕਰਨਾ ਪਏਗਾ, ਅਸੀਂ ਕੀ ਕਰੀਏ ਅਜਿਹਾ, ਇਹਦੇ ਬਾਰੇ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਪਿਆਰਿਓ ਸਭਨਾਂ ਤੇ ਵਰਤੇ। ਸਾਧ ਸੰਗਤ, ਗੁਰਬਾਣੀ ਨੇ ਬਹੁਤ ਸੋਹਣੀ ਉਦਾਹਰਣ ਦਿੱਤੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ਼। ਮੇਰਾ ਧਿਆਨ ਇਸ ਪਾਸੇ ਰਹਿੰਦਾ ਹੈ ਕਿ ਲੋਕਾਂ ਨੂੰ ਕਿਸੇ ਠੱਗੀ ਦੇ ਵਿੱਚ ਫਸਾਵਾਂ, ਪਰ ਮੈਂ ਫਕੀਰਾਂ ਵਾਲਾ ਲਿਬਾਸ ਪਾ ਲਿਆ। ਮੈਂ ਬੇਨਤੀ ਸਪਸ਼ਟ ਕਰਨੀ, ਪਹਿਲਾਂ ਸਮਝਿਓ। ਮੈਂ ਠੱਗੀ ਦਾ ਅੱਡਾ ਬਣਿਆ ਹੋਇਆ, ਦੇਸ਼ ਨੂੰ ਵੀ ਠੱਗ ਰਿਹਾ, ਲੋਕਾਂ ਨੂੰ ਠੱਗ ਰਿਹਾ, ਛੋਟੇ ਤੋਂ ਛੋਟੇ ਨੂੰ, ਵੱਡੇ ਤੋਂ ਵੱਡੇ ਨੂੰ ਠੱਗ ਰਿਹਾ, ਕਿਸੇ ਨੂੰ ਮੈਂ ਛੱਡਿਆ ਹੀ ਨਹੀਂ। ਤੇ ਸਭ ਤੋਂ ਵੱਡੇ ਠੱਗ ਅਸੀਂ ਆ ਜਿਹੜੇ ਆਪਣੇ ਆਪ ਨੂੰ ਠਗਵਾ ਰਹੇ ਹਾਂ। ਅਸੀਂ ਕਹਿੰਦੇ ਵੀ ਆਓ ਸਾਨੂੰ ਠੱਗ ਲਓ, ਸਾਡੇ ਕੋਲੇ ਪੈਸਾ ਬਹੁਤ ਹੈ, ਆਓ ਸਾਨੂੰ ਠੱਗ ਲਓ, ਆਓ ਸਾਨੂੰ ਚੰਗੀ ਤਰ੍ਹਾਂ ਠੱਗ ਲਓ, ਪੈਸਾ ਬਹੁਤ ਹੈ, ਚੰਗੀ ਤਰ੍ਹਾਂ ਠੱਗ ਲਓ ਸਾਨੂੰ। ਇਹੋ ਜਿਹੀਆਂ ਗੱਲਾਂ ਅਸੀਂ ਕਰਦੇ ਹਾਂ। ਗੁਰਮੁਖ ਪਿਆਰਿਓ, ਇੱਕ ਗੱਲ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਸੁਚੇਤ ਕਰਦੀ ਹੈ। ਕਾਰੋਬਾਰ ਨਹੀਂ ਚੱਲਦਾ, ਘਰ ਮਕਾਨ ਨਹੀਂ ਚੱਲਦਾ, ਲੜਾਈ ਝਗੜਾ ਰਹਿੰਦਾ ਹੈ, ਕੁਝ ਵੀ ਰਹਿੰਦਾ ਹੈ, ਤੇ ਅਸੀਂ ਬਾਬਿਆਂ ਵਾਲੇ ਪਾਸੇ ਤੁਰ ਪੈਂਦੇ ਹਾਂ। ਚਲੋ ਜੀ ਬਾਬਿਆਂ ਵਾਲੇ ਪਾਸੇ ਤੁਰੀਏ, ਚਲੋ ਜੀ ਬਾਬਿਆਂ ਨੂੰ ਤੁਰੀਏ ਜੀ, ਤੇ ਅਸੀਂ ਉਹਨਾਂ ਨੂੰ ਕਹੀਏ, ਉਹ ਕਹਿੰਦਾ ਵੀ ਤੁਹਾਡੇ ਤਾਂ ਦੋਸ਼ ਹੈ ਜੀ, ਤੁਹਾਡੇ ਤੇ ਕਿਸੇ ਨੇ ਕੁਝ ਕਰਾਇਆ ਹੋਇਆ ਹੈ, ਇੰਝ ਹੈ ਜੀ। ਤੇ ਉਹਨਾਂ ਲੋਕਾਂ ਨੇ ਚੰਗੀ ਤਰ੍ਹਾਂ ਆਪਣੀਆਂ ਦੁਕਾਨਾਂ ਖੋਲ੍ਹ ਰੱਖੀਆਂ ਨੇ ਤੇ ਸਾਨੂੰ ਠੱਗੀ ਜਾ ਰਹੇ ਨੇ, ਠੱਗੀ ਜਾ ਰਹੇ ਨੇ। ਅਸੀਂ ਉਹਨਾਂ ਲੋਕਾਂ ਤੋਂ ਆਪਣੇ ਆਪ ਨੂੰ ਜਿਹੜਾ ਹੈ ਬਚਾ ਨਹੀਂ ਪਾ ਰਹੇ। ਉਹਦਾ ਕਾਰਨ ਕੀ ਹੈ? ਅਸੀਂ ਉਹਨਾਂ ਦੇ ਜਾਲ ਦੇ ਵਿੱਚ ਫਸ ਗਏ, ਅਸੀਂ ਉਹਨਾਂ ਦੇ ਝਾਂਸੇ ਦੇ ਵਿੱਚ ਫਸ ਗਏ, ਅਸੀਂ ਉਹਨਾਂ ਲੋਕਾਂ ਦੇ ਐਸੇ ਝਾਂਸੇ ਦੇ ਵਿੱਚ ਆਏ, ਐਸੇ ਉਹਨਾਂ ਲੋਕਾਂ ਦੇ ਅਸੀਂ ਇਰਦ ਗਿਰਦ ਘੁੰਮੇ ਤੇ ਸਾਧ ਸੰਗਤ, ਸਾਨੂੰ ਪਤਾ ਹੀ ਨਹੀਂ ਲੱਗਿਆ। ਉਹ ਲੋਕ ਸਾਨੂੰ ਠੱਗ ਕੇ ਲੈ ਗਏ, ਉਹ ਲੋਕਾਂ ਨੇ ਸਾਨੂੰ ਚੰਗੀ ਤਰ੍ਹਾਂ ਠੱਗ ਲਿਆ ਤੇ ਪਰ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਿਆ ਵੀ ਕਾਰਨ ਕੀ ਬਣਿਆ, ਕਿਵੇਂ ਠੱਗ ਲਿਆ ਸਾਨੂੰ। ਠੱਗੇ ਗਏ ਅਸੀਂ, ਠੱਗੀ ਦਾ ਸ਼ਿਕਾਰ ਹੋ ਗਏ ਅਸੀਂ। ਸਾਧ ਸੰਗਤ, ਸਤਿਗੁਰੂ ਨੇ ਇਸੇ ਕਰਕੇ ਕਿਹਾ ਕਿ ਇਹਨਾਂ ਲੋਕਾਂ ਨੇ ਠੱਗੀ ਦੇ ਵਿੱਚ ਸਾਨੂੰ ਫਸਾ ਲਿਆ, ਠੱਗੇ ਅਸੀਂ ਗਏ, ਦੱਸ ਅਸੀਂ ਸਕਦੇ ਨਹੀਂ ਕਿਸੇ ਨੂੰ ਔਰ ਅਸੀਂ ਰੌਲਾ ਵੀ ਨਹੀਂ ਪਾ ਸਕਦੇ ਤੇ ਅਸੀਂ ਆਪਣੇ ਆਪ ਨੂੰ ਠੱਗਿਆ ਠੱਗਿਆ ਵੀ ਮਹਿਸੂਸ ਨਹੀਂ ਕਰਦੇ, ਕਿਉਂਕਿ ਸਾਨੂੰ ਇਹੋ ਜਿਹਾ ਇੱਕ ਉਹਨਾਂ ਨੇ ਬਿਲਕੁਲ ਇੱਕ ਵਜ੍ਹਾ ਦੇ ਵਿੱਚ ਫਸਾਤਾ ਸਾਨੂੰ। ਸਾਧ ਸੰਗਤ, ਇਹੋ ਜਿਹੇ ਲੋਕ ਦੇਸ਼ ਨੂੰ ਠੱਗ ਰਹੇ ਨੇ, ਸਾਡੇ ਲੋਕਾਂ ਨੂੰ ਠੱਗ ਰਹੇ ਨੇ ਤੇ ਅਸੀਂ ਸਭ ਤੋਂ ਵੱਡੇ ਠੱਗ ਹਾਂ ਜਿਹੜੇ ਆਪਣੇ ਆਪ ਨੂੰ ਹੀ ਉਹਨਾਂ ਦੇ ਹਵਾਲੇ ਜਾ ਕੇ ਕਰ ਦਿੰਦੇ ਹਾਂ। ਗੁਰੂ ਦਾ ਕਹਿਣਾ ਇਹ ਵੇ ਕਿ ਪਿਆਰਿਆ, ਘਰ-ਬਾਰ ਨਹੀਂ ਚੱਲਦਾ, ਕਾਰੋਬਾਰ ਨਹੀਂ ਚੱਲਦਾ ਤੇ ਗੁਰੂ ਨੂੰ ਅਰਦਾਸ ਕਰ, ਅਕਾਲ ਪੁਰਖ ਨੂੰ ਅਰਦਾਸ ਕਰ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰਹਿਮਤ ਹੋਏਗੀ। ਤੇ ਸੱਜਣਾ ਯਾਦ ਰੱਖੀਂ, ਜਦੋਂ ਗੁਰੂ ਦੀ ਕਿਰਪਾ ਹੋਈ, ਜਦੋਂ ਪਾਤਸ਼ਾਹ ਦੀ ਰਹਿਮਤ ਹੋਈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ ਤੇ ਸਾਧ ਸੰਗਤ ਯਾਦ ਰੱਖੀਂ ਪਿਆਰਿਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਤੋਂ ਬਿਨਾਂ ਕੋਈ ਤੇਰਾ ਭਲਾ ਨਹੀਂ ਕਰ ਸਕਦਾ। ਗੁਰੂ ਦੀ ਕਿਰਪਾ ਦਾ ਹੱਕਦਾਰ ਹੋਵੀਂ। ਪਾਤਸ਼ਾਹ ਕਹਿੰਦੇ ਨੇ ਕਿ ਗੁਰੂ ਜਿਹੜਾ ਹੈ ਨਾ, ਸਤਿਗੁਰੂ ਜਿਹੜਾ ਹੈ ਨਾ, ਉਹ ਬਹੁਤ ਮਹਾਨ ਹੈ, ਉਹ ਤੇਰੇ ਕੋਲੇ ਮੌਜੂਦ ਹੈ। ਸਭ ਮੱਧੇ ਰਵਿਆ ਮੇਰਾ ਠਾਕੁਰ ਦਾਨ ਦੇਤ ਸਭ ਜੀ ਸਮਾਰੇ। ਉਹ ਪਾਲਣਹਾਰਾ ਹੈ, ਉਹ ਪ੍ਰਤੱਖ ਤੈਨੂੰ ਦਿਸੇਗਾ। ਪ੍ਰਭ ਸਭ ਜੀਵਾਂ ਦੇ ਵਿੱਚ ਮੌਜੂਦ ਹੈ, ਸਭ ਜੀਵਾਂ ਨੂੰ ਦਾਤਾਂ ਦੇ ਕੇ ਸਭ ਦੀ ਸੰਭਾਲ ਕਰ ਰਿਹਾ ਹੈ। ਇਹ ਗੱਲ ਯਾਦ ਰੱਖੀਂ ਸੱਜਣਾ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰਹਿਮਤ ਤੇਰੇ ਉੱਤੇ ਉਦੋਂ ਵਰਤੇਗੀ ਜਦੋਂ ਤੂੰ ਗੁਰੂ ਦੀ ਗੱਲ ਨੂੰ ਮੰਨੇਗਾ, ਉਹਦੀ ਗੱਲ ਨੂੰ ਤੂੰ ਸਮਝ ਕੇ ਚੱਲੇਗਾ। ਤੇ ਮੈਂ ਬੇਨਤੀ ਕਰਾਂ ਪਿਆਰਿਓ ਕਿ ਜੇਕਰ ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਪਹਿਲੀ ਗੱਲ ਤੇ ਇਹ ਵਿਚਾਰੋ ਵੀ ਸਾਨੂੰ ਅਸਲ ਘਾਟਾ ਕਿੱਥੋਂ ਹੋਇਆ। ਪਹਿਲੀ ਗੱਲ ਇਹ ਹੈ, ਵਿਚਾਰੋ ਸਾਨੂੰ ਕਿਹੜੀਆਂ ਗੱਲਾਂ, ਸਾਡੇ ਵਿੱਚ ਵੀ ਕੁਝ ਨਾ ਕੋਈ ਘਾਟ ਹੋਵੇਗੀ ਨਾ ਗੁਰਮੁਖ ਪਿਆਰਿਓ। ਦੂਜੀ ਗੱਲ, ਜੇ ਸਾਨੂੰ ਘਾਟਾ ਲੱਗਦਾ ਅਸੀਂ ਆਪਣੇ ਤਰੀਕੇ ਬਦਲੀਏ ਔਰ ਗੁਰੂ ਅੱਗੇ ਅਰਦਾਸ ਕਰੀਏ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਉਸ ਦੁਕਾਨ ਮਕਾਨ ਦੇ ਵਿੱਚ ਬੈਠ ਕੇ ਅਸੀਂ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰੀਏ ਤੇ ਕਹੀਏ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਬਾਂਹ ਫੜ ਲਓ, ਹਨੇਰੇ ਵਿੱਚ ਜਾਣ ਤੋਂ ਬਚਾਇਓ, ਸਤਿਗੁਰੂ ਜੀ ਐਸੇ ਹਨੇਰੇ ਤੋਂ ਬਚਾਇਓ ਐਸੀ ਕਿਰਪਾ ਕਰੋ, ਐਸੀ ਰਹਿਮਤ ਕਰੋ ਸੱਚੇ ਪਾਤਸ਼ਾਹ, ਤੇਰੀ ਕਿਰਪਾ ਰਹਿਮਤ ਵਰਤ ਜਾਏ, ਹੋਰ ਸਾਨੂੰ ਕੀ ਚਾਹੀਦਾ ਹੈ? ਕੁਝ ਵੀ ਨਹੀਂ ਚਾਹੀਦਾ। ਸੱਚੇ ਪਾਤਸ਼ਾਹ ਤੇਰੀ ਕਿਰਪਾ ਹੋ ਜਾਏ, ਸੱਚੇ ਪਾਤਸ਼ਾਹ ਤੇਰੀ ਰਹਿਮਤ ਹੋ ਜਾਏ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਿਓ, ਰਹਿਮਤ ਕਰਿਓ। ਹੋਰ ਕੀ ਚਾਹੀਦਾ? ਕੁਝ ਵੀ ਨਹੀਂ ਚਾਹੀਦਾ। ਪਾਤਸ਼ਾਹ ਜੀ ਐਸੀ ਕਿਰਪਾ ਕਰੋ, ਸਤਿਗੁਰੂ ਜੀ ਐਸੀ ਰਹਿਮਤ ਕਰੋ। ਸਾਧ ਸੰਗਤ ਗੱਲ ਕਰਿਓ ਵੀ ਅਸੀਂ ਆਪਣੇ ਮਨ ਨੂੰ ਸੁਧਾਰੀਏ, ਆਪਣੇ ਮਨ ਦੇ ਬਲਬਲਿਆਂ ਨੂੰ ਥੰਮ ਲਾਈਏ, ਆਪਣੇ ਮਨ ਦੇ ਬਲਬਲਿਆਂ ਤੇ ਅਸੀਂ ਰੋਕ ਲਗਾਈਏ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਰਹਿਮਤ ਕਰਨ। ਪਿਆਰਿਓ, ਅਸੀਂ ਸਾਰੇ ਮਿਲ ਕੇ ਇੱਕ ਗੱਲ ਯਾਦ ਰੱਖਿਓ, ਆਪਣੇ ਆਪ ਦੇ ਵਿੱਚ ਇਕੱਲੇ ਹੋਣਾ, ਆਪਣੇ ਆਪ ਨੂੰ ਇਕੱਲੇ ਕਰ ਲੈਣਾ ਇਹ ਅਲੱਗ ਗੱਲ ਹੈ, ਪਰ ਪਿਆਰਿਓ ਆਪਣੇ ਆਪ ਨੂੰ ਵੱਡਾ ਸਮਝਣਾ, ਗੁਰੂ ਦੇ ਆਸਰੇ ਨਾਲ ਆਪਣੇ ਆਪ ਨੂੰ ਜਿਹੜਾ ਹੈ ਉਹ ਜਾਣਨਾ ਕਿ ਮੇਰੇ ਪਿੱਛੇ ਸਪੋਰਟ ਜਿਹੜੀ ਹੈ ਗੁਰੂ ਦੀ ਹੈ, ਤੇ ਪਿਆਰਿਓ ਮੈਂ ਇਕੱਲਾ ਨਹੀਂ, ਮੈਂ ਝੁਕਾਂਗਾ ਨਹੀਂ, ਮੈਂ ਡਰਾਂਗਾ ਨਹੀਂ। ਤੇ ਪਿਆਰਿਓ ਫਿਰ ਯਾਦ ਰੱਖਿਓ, ਮੈਂ ਕਹਿਣਾ ਗੁਰੂ ਦੀ ਐਸੀ ਕਿਰਪਾ ਹੋਣੀ ਹੈ, ਸਤਿਗੁਰੂ ਦੀ ਐਸੀ ਰਹਿਮਤ ਹੋਣੀ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕਰ ਦੇਣੀ ਹੈ, ਸਤਿਗੁਰ ਸੱਚੇ ਪਾਤਸ਼ਾਹ ਨੇ ਐਸੀ ਰਹਿਮਤ ਕਰ ਦੇਣੀ ਹੈ ਪਿਆਰਿਓ। ਤੇ ਯਾਦ ਰੱਖਿਓ ਫਿਰ ਬਹੁਤ ਕੁਝ ਜਿਹੜਾ ਹੈ ਸਾਡਾ ਆਪਣੇ ਆਪ ਸਵਰੇਗਾ। ਕਾਰੋਬਾਰ ਦੁਕਾਨ ਜਿਹੜੇ ਸਾਡੇ ਇਹੋ ਜਿਹੇ ਨੇ ਨਹੀਂ ਚੱਲ ਰਹੇ, ਤੇ ਪਿਆਰਿਓ ਗੁਰੂ ਅੱਗੇ ਅਰਦਾਸ ਕਰਿਓ, ਗੁਰੂ ਨੂੰ ਸੱਚੇ ਪਾਤਸ਼ਾਹ ਅੱਗੇ ਕਿ ਪਾਤਸ਼ਾਹ ਜੀਓ ਰਹਿਮਤ ਕਰਿਓ। ਪਾਤਸ਼ਾਹ ਕਹਿੰਦੇ ਜਪ ਜਪ ਹੋਏ ਸਗਲ ਸਾਧ ਜਨ ਏਕ ਨਾਮ ਧਿਆਏ ਬਹੁਤ ਉਧਾਰੇ। ਪਰਮਾਤਮਾ ਦਾ ਨਾਮ ਸਿਮਰ ਕੇ ਬਹੁਤੇ ਤਰ ਗਏ ਵਿਕਾਰਿਓ, ਵਿਕਾਰਾਂ ਤੋਂ ਉਹ ਬਚ ਗਏ। ਗੁਰੂ ਨੇ ਐਸੀ ਕਿਰਪਾ ਕੀਤੀ। ਤੇ ਪਿਆਰਿਓ ਆ ਤਾਂ ਚੀਜ਼ਾਂ ਹੀ ਬਹੁਤ ਥੋੜ੍ਹੀਆਂ ਨੇ, ਆ ਤੇ ਗੱਲ ਹੀ ਕੁਝ ਨਹੀਂ। ਗੁਰੂ ਪਾਤਸ਼ਾਹ ਆਪਣੀ ਕਿਰਪਾ ਰਹਿਮਤ ਕਰਨਗੇ, ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।